ਜਿਵੇਂ ਤੁਸੀਂ ਕਿਹਾ ਸੀ ਕਿ ਅੱਜ ਕੈਬਨਿਟ ਨੇ ਅਪਰੂਵ ਕਰ ਦਿੱਤਾ ਕਿ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਜਿਹੜਾ ਉਹ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਚੌਵੀ ਨਵੰਬਰ ਨੂੰ ਜਿਹੜਾ ਹੋਣ ਜਾ ਰਿਹਾ। ਅਸੀਂ ਪੂਰੀਆਂ ਤਿਆਰੀਆਂ ਜਿਹੜੀਆਂ ਨੇ ਉਹ ਆਲਮੋਸਟ ਮੁਕੰਮਲ ਕਰ ਲਈਆਂ ਨੇ। ਤੁਸੀਂ ਦੇਖ ਰਹੇ ਹੋ ਕਿ ਸਾਰਾ ਹੀ ਸੱਤਾਧਾਰੀ ਆਪੋਜੀਸ਼ਨ ਦੇ ਬੈਠਣ ਵਾਸਤੇ, ਸੰਗਤ ਦੇ ਬੈਠਣ ਵਾਸਤੇ, ਅਫੀਸ਼ੀਅਲਸ ਦੇ ਬੈਠਣ ਵਾਸਤੇ, ਡਾਕਟਰਸ ਦੇ ਬੈਠਣ ਵਾਸਤੇ, ਮੀਡੀਆ ਦੇ ਬੈਠਣ ਵਾਸਤੇ ਸਾਰੇ ਪ੍ਰਬੰਧ ਜਿਹੜੇ ਨੇ ਉਹ ਮੁਕੰਮਲ ਨੇ। ਔਰ ਚੌਵੀ ਨਵੰਬਰ ਨੂੰ ਇਹ ਵੀ ਪੰਜਾਬ ਦੇ ਇਤਿਹਾਸ ਦੇ ਵਿੱਚ, ਪੰਜਾਬ ਦੀ ਵਿਧਾਨ ਸਭਾ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਏਗਾ ਕਿ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਚੰਡੀਗੜ੍ਹ ਤੋਂ ਬਾਹਰ ਜਿਹੜਾ ਆ ਉਹ ਕਿਤੇ ਲੱਗ ਰਿਹਾ। ਸੋ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਅਸੀਂ ਤਿੰਨ ਸੌ ਪੰਜਾਹਵਾਂ ਉਹਨਾਂ ਦਾ ਸ਼ਹੀਦੀ ਦਿਹਾੜਾ ਜਿਹਨੂੰ ਪੰਜਾਬ ਸਰਕਾਰ ਯਾਦ ਕਰ ਰਹੀ ਆ, ਇਹ ਉਹਨਾਂ ਨੂੰ ਇੱਕ ਨਮਨ ਹੋਏਗਾ ਸਾਡਾ ਕਿ ਅਸੀਂ ਜਿੰਨੇ ਵੀ ਇਲੈਕਟਡ ਰਿਪਰੈਜ਼ੈਂਟੇਟਿਵ ਨੇ ਉਹ ਸਾਰੇ ਇੱਥੇ ਬੈਠ ਕੇ ਉਹਨਾਂ ਨੂੰ ਜਿਹੜਾ ਆ ਉਹ ਸ਼ਰਧਾ ਦੇ ਫੁੱਲ ਭੇਟ ਕਰਨ। ਦੇਖੋ, ਸਾਡੇ ਮਾਣਯੋਗ ਮੰਤਰੀ ਇੱਥੋਂ ਸਰਦਾਰ ਹਰਜੋਤ ਸਿੰਘ ਜੀ ਬੈਂਸ ਸਾਹਿਬ, ਜਿਨ੍ਹਾਂ ਕੋਲ ਸਿੱਖਿਆ ਅਤੇ ਉੱਚ ਸਿੱਖਿਆ, ਟੈਕਨੀਕਲ ਐਜੂਕੇਸ਼ਨ ਦਾ ਵਿਭਾਗ ਆ, ਉਹ ਬਹੁਤ ਮਤਲਬ ਅਗਾਂਹ ਵਧੂ ਨੇਤਾ ਨੇ ਔਰ ਬੜਾ ਉਹਨਾਂ ਦਾ ਇਸ ਧਰਤੀ ਦੇ ਨਾਲ ਮੋਹ ਆ ਔਰ ਉਹ ਹਮੇਸ਼ਾ ਹੀ ਇਸ ਗੱਲ ਦੇ ਉੱਤੇ ਜ਼ੋਰ ਦਿੰਦੇ ਨੇ ਕਿ ਸਾਡੇ ਹਲਕੇ ਵਾਸਤੇ ਕੋਈ ਵੱਧ ਤੋਂ ਵੱਧ ਵਧੀਆ ਪ੍ਰੋਗਰਾਮ ਜਿਹੜੇ ਆ ਜਾਂ ਵਧੀਆ ਪ੍ਰੋਜੈਕਟ ਜਿਹੜੇ ਆ ਉਹ ਲਿਖੇ ਜਾਣ। ਸੋ ਜ਼ਰੂਰ ਉਹ ਕੋਸ਼ਿਸ਼ ਕਰ ਰਹੇ ਨੇ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜ਼ਰੂਰ ਉਹਨਾਂ 'ਤੇ ਧਿਆਨ ਦੇਣ। ਤੁਹਾਡੀ ਗੱਲ ਸਹੀ ਆ ਕਿ ਇਹੋ ਜਿਹੀ ਧਰਤੀ, ਜਿਹੜੀ ਧਰਤੀ ਪਵਿੱਤਰ ਆ, ਜਿਹਦਾ ਜਿਹਦੇ ਮਿੱਟੀ ਮਿੱਟੀ ਕਣ ਕਣ ਦੇ ਵਿੱਚ ਜਿਹੜੀ ਪਵਿੱਤਰਤਾ ਹੈਗੀ ਆ, ਉਸ ਜਿਹੜੇ ਸ਼ਹਿਰ ਨੂੰ ਉਹ ਵੈਸੇ ਤਾਂ ਇੱਥੋਂ ਦੇ ਲੋਕ ਵੈਸੇ ਹੀ ਬੜੇ ਪਵਿੱਤਰ ਨੇ, ਬੜੇ ਹੀ ਉਹਨਾਂ ਨੇ ਆਪਣੇ ਲੀਗੈਸੀ ਜਿਹੜੀ ਆ ਉਹਨੂੰ ਬੜਾ ਸਾਂਭ ਕੇ ਜਿਹੜਾ ਆ ਉਹ ਰੱਖਿਆ ਹੋਇਆ। ਬਾਕੀ ਜਿਸ ਤਰ੍ਹਾਂ ਦੀ ਵੀ ਕੋਈ ਡਿਮਾਂਡ ਜਾਂ ਜਿਸ ਤਰ੍ਹਾਂ ਦੀ ਵੀ ਕੋਈ ਸਾਡੇ ਮੰਤਰੀ ਸਾਹਿਬ ਜੋ ਇਸ ਇਲਾਕੇ ਵਾਸਤੇ ਚਾਹੁਣਗੇ, ਉਹ ਜ਼ਰੂਰ ਪੂਰਾ ਕੀਤਾ ਜਾਏਗਾ। ਵਿਧਾਨ ਸਭਾ ਦਾ ਸੈਸ਼ਨ ਮੈਂ ਤੁਹਾਨੂੰ ਦੱਸਿਆ, ਇੱਥੇ ਸਪੈਸ਼ਲ ਸੈਸ਼ਨ ਜਿਹੜਾ ਆ ਉਹ ਹੋਣਾ ਆ, ਪ੍ਰਬੰਧ ਮੁਕੰਮਲ ਨੇ। ਬਾਕੀ ਜੋ ਕੁਝ ਵੀ ਇੱਥੇ ਕੋਈ ਸਪੈਸ਼ਲ ਜਿਵੇਂ ਤੁਸੀਂ ਕਹਿ ਰਹੇ ਹੋ, ਇਹ ਸਾਡੇ ਮਾਨ ਮਾਨਯੋਗ ਮੁੱਖ ਮੰਤਰੀ, ਹਰ ਇੱਕ ਨੂੰ ਮਤਲਬ ਹੱਕ ਆ ਕਿ ਸਮਾਗਮ ਕਰਾਉਣ ਦਾ। ਅਸੀਂ ਤਾਂ ਪੰਜਾਬ ਸਰਕਾਰ ਵੱਲੋਂ ਜਸਟ ਫੈਸਿਲਿਟੇਟ ਕਰ ਰਹੇ ਹਾਂ। ਤੁਹਾਨੂੰ ਪਤਾ ਹੋਏਗਾ ਕਿ ਪੂਰਾ ਸੰਤ ਸਮਾਜ ਜਿਹੜਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਇਨਵਾਈਟ ਕੀਤਾ ਸੀਗਾ, ਆਪਣੇ ਜਿਹੜਾ ਉਹਨਾਂ ਦਾ ਰੈਜ਼ੀਡੈਂਸ ਆ ਚੰਡੀਗੜ੍ਹ ਦੇ ਵਿੱਚ, ਉੱਥੇ ਬੁਲਾਇਆ ਸੀਗਾ। ਸਾਡੇ ਜਿਹੜੇ ਚਾਰ ਯਾਤਰਾਵਾਂ ਵੀ ਆ ਰਹੀਆਂ ਨੇ, ਉਹਨਾਂ ਦੀ ਅਗਵਾਈ ਵੀ ਸੰਤ ਸਮਾਜ ਜਿਹੜਾ ਆ ਉਹ ਕਰ ਰਿਹਾ। ਅਸੀਂ ਤਾਂ ਸਿਰਫ ਉਹਨੂੰ ਫੈਸਿਲਿਟੇਟ ਕਰਨ ਵਾਸਤੇ ਜਿਹੜਾ ਆ ਉਹ ਅੱਗੇ ਸਾਡੀ ਜਿਹੜੇ ਅਫੀਸ਼ੀਅਲਸ ਨੇ ਸਾਡੇ, ਅਸੀਂ ਅਸੀਂ ਕੋਈ ਉਹਦੇ ਵਿੱਚ ਬਤੌਰ ਮੰਤਰੀ, ਕੋਈ ਬਤੌਰ ਐਮ ਐਲ ਏ ਅਸੀਂ ਇਹਦੇ ਵਿੱਚ ਪਾਰਟੀਸਪੇਟ ਨਹੀਂ ਕਰ ਰਹੇ। ਅਸੀਂ ਐਜ਼ ਏ ਮਤਲਬ ਸੰਗਤ ਦੇ ਤੌਰ 'ਤੇ ਕਰ ਰਹੇ ਹਾਂ ਔਰ ਸਰਕਾਰ ਦੇ ਵਿੱਚ ਹੋਣ ਦੇ ਨਾਤੇ ਸਾਡਾ ਫਰਜ਼ ਬਣ ਜਾਂਦਾ ਕਿ ਜੋ ਵੀ ਫੈਸਿਲੀ ਫੈਸਿਲਿਟੀਜ਼ ਦਿੱਤੀਆਂ ਜਾ ਸਕਦੀਆਂ ਨੇ, ਉਹ ਫੈਸਿਲਿਟੀਜ਼ ਦੇਣ ਔਰ ਇਹਨੂੰ ਸੰਤ ਸਮਾਜ ਹੀ ਜਿਹੜਾ ਆ ਉਹ ਉਹਨਾਂ ਦੀ ਅਗਵਾਈ ਦੇ ਵਿੱਚ ਹੀ ਹੋ ਰਿਹਾ। ਪੱਚੀ ਅਕਤੂਬਰ ਨੂੰ ਅਸੀਂ ਉੱਥੇ ਗੁਰਦੁਆਰਾ ਸੀਸਗੰਜ ਸਾਹਿਬ ਨਵੀਂ ਦਿੱਲੀ ਦੇ ਵਿੱਚ ਪ੍ਰੋਗਰਾਮਾਂ ਦੀ ਸ਼ੁਰੂਆਤ ਹੀ ਜਿਹੜੀ ਆ ਉੱਥੇ ਨਤਮਸਤਕ ਹੋ ਕੇ ਕੀਤੀ ਸੀਗੀ ਗੁਰੂ ਸਾਹਿਬ ਦੇ ਅੱਗੇ, ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਉੱਥੋਂ ਹੀ ਅਸੀਂ ਇਹ ਪ੍ਰੋਗਰਾਮ ਜਿਹੜੇ ਆ ਉਹ ਆਰੰਭੇ ਸੀ। ਪਿਛਲੇ ਦਿਨੀ ਸ਼ਾਇਦ ਮਹੀਨਾ ਡੇਢ ਮਹੀਨਾ ਹੋ ਗਿਆ ਹੋਵੇਗਾ, ਜ਼ਿਆਦਾ ਵੀ ਹੋ ਗਿਆ ਹੋਵੇਗਾ, ਅਸੀਂ ਤੇਰਾਂ ਕਰੋੜ ਰੁਪਏ ਦੀ ਰਾਸ਼ੀ ਜਿਹੜੀ ਆ ਉਹਦੇ ਵਾਸਤੇ ਜਾਰੀ ਕੀਤੀ, ਪੰਜਾਬ ਸਰਕਾਰ ਨੇ ਜਾਰੀ ਕੀਤੀ ਹੈ ਔਰ ਇਸੇ ਸਮਾਗਮਾਂ ਨੂੰ ਮੁੱਖ ਰੱਖ ਕੇ ਅਸੀਂ ਉੱਥੇ ਤੇਰਾਂ ਕਰੋੜ ਦੀ ਰਾਸ਼ੀ ਜਾਰੀ ਕੀਤੀ ਹੈ। ਸੋ ਇਹੋ ਜਿਹੀ ਕੋਈ ਗੱਲ ਨਹੀਂ ਹੈ ਕਿ ਅਸੀਂ ਕਿਸੇ ਤਰ੍ਹਾਂ ਦਾ ਜਿਹੜਾ ਆ ਉਹ ਡਿਵੈਲਪ ਨਹੀਂ ਕਰ ਪਾ ਰਹੇ। ਹਾਂ, ਕਿਤੇ ਕਈ ਵਾਰੀ ਕੁਝ ਇਹੋ ਜਿਹੀ ਮੁਸ਼ਕਲ ਜ਼ਰੂਰ ਹੋ ਜਾਂਦੀ ਹੈ, ਕਿਤੇ ਫੋਰੈਸਟ ਕਲੀਅਰੈਂਸ ਵਾਸਤੇ ਕੋਈ ਟਾਈਮ ਲੱਗ ਜਾਂਦਾ ਹੈ, ਯੂਟਿਲਿਟੀ ਸ਼ਿਫਟਿੰਗ ਵਾਸਤੇ ਕੋਈ ਟਾਈਮ ਲੱਗ ਜਾਂਦਾ ਹੈ, ਕਈ ਵਾਰੀ ਕਈ ਵਾਰੀ ਕੋਈ ਜ਼ਮੀਨ ਅਕਵਾਇਰ ਕਰਨ ਵਾਸਤੇ ਟਾਈਮ ਲੱਗ ਜਾਂਦਾ, ਕੁਝ ਨਾ ਕੁਝ ਇਸ ਤਰ੍ਹਾਂ ਦੀ ਅੜਚਨ ਜ਼ਰੂਰ ਹੋ ਸਕਦੀ ਹੈ। ਗਿਆਰਾਂ ਕਰੋੜ ਜਿਹੜਾ ਉਹ ਰੋਡ ਵਾਸਤੇ ਆ ਔਰ ਦੋ ਕਰੋੜ ਅਸੀਂ ਪੁਲ ਵਾਸਤੇ। ਜਿਹੜੇ ਸਾਡੇ ਤਖਤ ਨੇ ਇਹ ਉੱਪਰ ਨੇ, ਧਰਮ ਰਾਜਨੀਤੀ ਤੋਂ ਉੱਪਰ ਹੈ। ਇਹ ਅਸੀਂ ਜੇ ਕੋਈ ਅੱਜ ਸਪੀਕਰ ਜਾਂ ਮੰਤਰੀ ਜਾਂ ਕੋਈ ਬਣ ਗਿਆ, ਉਹ ਉਹ ਅਸੀਂ ਅਸੀਂ ਉਹਨਾਂ ਦੇ ਚਰਨਾਂ ਦੀ ਧੂੜ ਬਰਾਬਰ ਬਣੀ। ਸੋ ਇਹ ਜਿਹੜਾ ਮਾਣ ਗੁਰੂ ਸਾਹਿਬ ਦਾ ਆ, ਇਹ ਤੇ ਉਹਨਾਂ ਦਾ ਹੀ ਆ, ਅਸੀਂ ਤੇ ਉਹਨਾਂ ਦੀ ਚਰਨਾਂ ਦੀ ਧੂੜ ਆ ਔਰ ਇਹ ਤਾਂ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਸੀ। ਜਿਹੜੇ ਅਸੀਂ ਗੁਰੂ ਸਾਹਿਬ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਮਨਾਉਣ ਜਾ ਰਹੇ ਹਾਂ, ਇਹਦੇ ਵਿੱਚ ਅਸੀਂ ਜਿੰਨੇ ਵੀ ਰੋਡਸ ਇਸ ਪਵਿੱਤਰ ਧਰਤੀ ਨੂੰ ਆਉਂਦੇ ਨੇ, ਅਸੀਂ ਉਹਨਾਂ ਸਾਰੀਆਂ ਸਾਰਿਆਂ ਨੂੰ ਮਤਲਬ ਠੀਕ ਕੀਤਾ। ਜਿੱਥੇ ਚੌੜਾ ਕਰਨ ਦੀ ਲੋੜ ਹੈ ਚੌੜੀ ਵੀ ਕੀਤੀ ਹੈ ਰੋਡ। ਇੱਕ ਅਸੀਂ ਫੋਰ ਲੇਨ ਜਿਹੜੀ ਆ ਕੀਰਤਪੁਰ ਸਾਹਿਬ ਵਾਲੀ, ਇਹਨੂੰ ਵੀ ਅਸੀਂ ਜਿਹੜਾ ਆ ਫੋਰ ਲੇਨ ਕਰਨ ਜਾ ਰਹੇ ਹਾਂ ਔਰ ਨਾਲ ਦੇ ਨਾਲ ਪੂਰੇ ਸ਼ਹਿਰ ਨੂੰ white city four lane provision, ਬਾਕੀ ਪੂਰੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਵਾਈਟ ਸਿਟੀ ਦੇ ਤੌਰ 'ਤੇ ਅਸੀਂ ਜਿਹੜਾ ਆ ਉਹ ਡਿਵੈਲਪ ਕਰ ਰਹੇ ਹਾਂ। ਨਾਲ ਦੇ ਨਾਲ ਜਿੰਨੇ ਵੀ ਤੁਸੀਂ ਦੇਖਿਆ ਹੋਊਗਾ ਇਲੈਕਟ੍ਰੀਸਿਟੀ ਦੇ ਪੋਲਸ ਨੇ ਜਾਂ ਜਿਸ ਤਰ੍ਹਾਂ ਵੀ ਕੋਈ ਆ, ਉਹਨਾਂ ਨੂੰ ਵੀ ਸਾਰਾ ਵਾਈਟ ਦਿੱਖ ਜਿਹੜੀ ਆ ਉਹ ਦਿੱਤੀ ਜਾ ਰਹੀ ਆ। ਇਸ ਤੋਂ ਇਲਾਵਾ ਸਾਡੇ ਕੋਈ ਇੱਥੇ ਸਾਢੇ ਕੁ ਛੇ ਸੌ ਨਾ ਜਿਹੜਾ ਕਨਵੈਨਸ਼ਨਲ ਬਿਜਲੀ ਦੇ ਜਿਵੇਂ ਬਲਬ ਹੁੰਦੇ ਸੀਗੇ ਡੇਢ ਡੇਢ ਸੌ ਵਾਟ 'ਤੇ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਰਿਮੂਵ ਕਰਕੇ ਨਾ ਅਤੇ ਉੱਥੇ ਮਤਲਬ ਨੱਬੇ ਵਾਟ ਦਾ ਜਿਹੜਾ ਆ ਉਹ ਐਲ ਈ ਡੀ ਲਾਈਟਸ ਜਿਹੜੀਆਂ ਨੇ ਉਹ ਲਗਾ ਰਹੇ ਹਾਂ। ਇੱਕ ਤਾਂ ਐਨਰਜੀ ਸੇਵਿੰਗ ਤਾਂ ਉਹਦੇ ਨਾਲ ਹੋਏਗੀ, ਪਲੱਸ ਉਹਨਾਂ ਦੀ ਰੌਸ਼ਨੀ ਜਿਹੜੀ ਆ ਉਹ ਕਾਫੀ ਜ਼ਿਆਦਾ ਜਗ੍ਹਾ ਦੇ ਉੱਤੇ ਉਹਦੀ ਰੌਸ਼ਨੀ ਜਿਹੜੀ ਆ ਉਹ ਹੋ ਜਾਂਦੀ ਆ। ਇਸ ਤੋਂ ਇਲਾਵਾ ਸਾਡਾ ਸਿਹਤ ਵਿਭਾਗ ਵੀ ਜਿਹੜਾ ਵੀ ਜਿਹੜੇ ਆਮ ਆਦਮੀ ਕਲੀਨਿਕ ਵੀ ਇਸ ਇੱਥੇ ਬਣਾ ਰਿਹਾ। ਚੌਵੀ ਅਸੀਂ ਐਂਬੂਲੈਂਸਸ ਦਾ ਵੀ ਪ੍ਰਬੰਧ ਕੀਤਾ, ਕਿਉਂਕਿ ਕਈ ਲੱਖਾਂ ਦੀ ਤਾਦਾਦ ਦੇ ਵਿੱਚ।
ਸਰ, ਜਦੋਂ ਤਿੰਨ ਸੌ ਸਾਲਾਂ ਮਨਾਇਆ ਗਿਆ ਸੀ ਖਾਲਸਾ।